ਸਰਦਾਰ ਪਾਤੜਾਂ, ਮੈਂ ਅਜੇ 2 ਦਿਨ ਪਹਿਲਾਂ ਹੀ ਇੱਥੇ ਜੁਆਇਨ ਕੀਤਾ ਹੈ। ਅੱਜ ਹੀ ਮੇਰੀ ਇੱਥੇ ਡਿਊਟੀ ਲੱਗੀ ਹੈ ਤੇ ਮੈਨੂੰ ਤੁਹਾਡੀਆਂ ਜਿਹੜੀਆਂ ਬੇਸਿਕ ਪ੍ਰੋਬਲਮਸ ਨੇ, ਉਹਨਾਂ ਬਾਰੇ ਸੰਧੋਆ ਸਾਹਿਬ ਨੇ ਜਾਣੂ ਕਰਵਾਇਆ। ਨਾਲ ਦੀ ਨਾਲ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਪਹਿਲਾਂ 72 ਘੰਟੇ ਦੀ ਗੱਲ ਹੋਈ ਸੀ, ਪਰ ਹੁਣ ਜਿੰਨੇ ਵੀ ਤੁਹਾਡੀ ਟਰਾਂਸਫਾਰਮਰ ਦੀ ਜਿੰਨੀਆਂ ਵੀ ਇੱਥੇ ਰਿਕੁਆਇਰਮੈਂਟ ਹੈ, ਉਹ ਸਾਰੀ ਤੁਹਾਡੀ ਕੱਲ੍ਹ ਸ਼ਾਮ ਤੱਕ ਪੂਰੀ ਕਰ ਦਿੱਤੀ ਜਾਊਗੀ। ਕਮੇਟੀ ਦੇ ਨਾਲ ਗੱਲ ਹੋ ਗਈ, ਜਿਹੜੀ ਤੁਹਾਡੀ ਪਾਣੀ ਦੀ ਸਮੱਸਿਆ ਹੈ ਉਹ ਹੱਲ ਹੋ ਜਾਏਗੀ ਪੂਰੀ। ਮੱਛਰਾਂ ਦੇ ਲਈ ਡੀਫੋਗਿੰਗ ਦੀ ਜਿਹੜੀਆਂ ਮਸ਼ੀਨਾਂ ਨੇ, ਉਹ ਇੱਥੇ ਦੋ ਵਾਰ ਆਉਣਗੀਆਂ। ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਜੇ ਤੁਹਾਨੂੰ ਕੋਈ ਸਹਿਯੋਗ ਦੀ ਲੋੜ ਹੈ ਤਾਂ ਪ੍ਰਸ਼ਾਸਨ ਹਮੇਸ਼ਾ ਤੁਹਾਡੇ ਨਾਲ ਹੈ। ਤੇ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਰੱਖੀਆਂ। ਤੁਹਾਡੀ ਜਥੇਬੰਦੀ ਬਹੁਤ ਸੁਲਝੀ ਹੋਈ ਹੈ, ਬਹੁਤ ਇਹਨਾਂ ਨੇ ਪਿਆਰ ਨਾਲ ਸਾਡੀ ਗੱਲ ਸੁਣੀ। ਪ੍ਰਸ਼ਾਸਨ ਦੀਆਂ ਵੀ ਕੁਝ ਮਜਬੂਰੀਆਂ ਨੇ, ਉਹ ਇਹਨਾਂ ਨੇ ਸਮਝੀਆਂ। ਇਹਨਾਂ ਦੇ ਸਹਿਯੋਗ ਲਈ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। Thank you. ਸਰਦਾਰ ਪਾਤੜਾਂ, ਮੈਂ ਅਜੇ 2 ਦਿਨ ਪਹਿਲਾਂ ਹੀ ਇੱਥੇ ਜੁਆਇਨ ਕੀਤਾ ਹੈ। ਅੱਜ ਹੀ ਮੇਰੀ ਇੱਥੇ ਡਿਊਟੀ ਲੱਗੀ ਹੈ ਤੇ ਮੈਨੂੰ ਤੁਹਾਡੀਆਂ ਜਿਹੜੀਆਂ ਬੇਸਿਕ ਪ੍ਰੋਬਲਮਸ ਨੇ, ਉਹਨਾਂ ਬਾਰੇ ਸੰਧੋਆ ਸਾਹਿਬ ਨੇ ਜਾਣੂ ਕਰਵਾਇਆ। ਨਾਲ ਦੀ ਨਾਲ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਪਹਿਲਾਂ 72 ਘੰਟੇ ਦੀ ਗੱਲ ਹੋਈ ਸੀ, ਪਰ ਹੁਣ ਜਿੰਨੇ ਵੀ ਤੁਹਾਡੀ ਟਰਾਂਸਫਾਰਮਰ ਦੀ ਜਿੰਨੀਆਂ ਵੀ ਇੱਥੇ ਰਿਕੁਆਇਰਮੈਂਟ ਹੈ, ਉਹ ਸਾਰੀ ਤੁਹਾਡੀ ਕੱਲ੍ਹ ਸ਼ਾਮ ਤੱਕ ਪੂਰੀ ਕਰ ਦਿੱਤੀ ਜਾਊਗੀ। ਕਮੇਟੀ ਦੇ ਨਾਲ ਗੱਲ ਹੋ ਗਈ, ਜਿਹੜੀ ਤੁਹਾਡੀ ਪਾਣੀ ਦੀ ਸਮੱਸਿਆ ਹੈ ਉਹ ਹੱਲ ਹੋ ਜਾਏਗੀ ਪੂਰੀ। ਮੱਛਰਾਂ ਦੇ ਲਈ ਡੀਫੋਗਿੰਗ ਦੀ ਜਿਹੜੀਆਂ ਮਸ਼ੀਨਾਂ ਨੇ, ਉਹ ਇੱਥੇ ਦੋ ਵਾਰ ਆਉਣਗੀਆਂ। ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਜੇ ਤੁਹਾਨੂੰ ਕੋਈ ਸਹਿਯੋਗ ਦੀ ਲੋੜ ਹੈ ਤਾਂ ਪ੍ਰਸ਼ਾਸਨ ਹਮੇਸ਼ਾ ਤੁਹਾਡੇ ਨਾਲ ਹੈ। ਤੇ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਰੱਖੀਆਂ। ਤੁਹਾਡੀ ਜਥੇਬੰਦੀ ਬਹੁਤ ਸੁਲਝੀ ਹੋਈ ਹੈ, ਬਹੁਤ ਇਹਨਾਂ ਨੇ ਪਿਆਰ ਨਾਲ ਸਾਡੀ ਗੱਲ ਸੁਣੀ। ਪ੍ਰਸ਼ਾਸਨ ਦੀਆਂ ਵੀ ਕੁਝ ਮਜਬੂਰੀਆਂ ਨੇ, ਉਹ ਇਹਨਾਂ ਨੇ ਸਮਝੀਆਂ। ਇਹਨਾਂ ਦੇ ਸਹਿਯੋਗ ਲਈ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। Thank you.
ਸਰਦਾਰ ਪਾਤੜਾਂ, ਮੈਂ ਅਜੇ 2 ਦਿਨ ਪਹਿਲਾਂ ਹੀ ਇੱਥੇ ਜੁਆਇਨ ਕੀਤਾ ਹੈ। ਅੱਜ ਹੀ ਮੇਰੀ ਇੱਥੇ ਡਿਊਟੀ ਲੱਗੀ ਹੈ ਤੇ ਮੈਨੂੰ ਤੁਹਾਡੀਆਂ ਜਿਹੜੀਆਂ ਬੇਸਿਕ ਪ੍ਰੋਬਲਮਸ ਨੇ, ਉਹਨਾਂ ਬਾਰੇ ਸੰਧੋਆ ਸਾਹਿਬ ਨੇ ਜਾਣੂ ਕਰਵਾਇਆ। ਨਾਲ ਦੀ ਨਾਲ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ ਤੇ ਜਿਵੇਂ ਇਹਨਾਂ ਨੇ ਦੱਸਿਆ ਕਿ ਪਹਿਲਾਂ 72 ਘੰਟੇ ਦੀ ਗੱਲ ਹੋਈ ਸੀ, ਪਰ ਹੁਣ ਜਿੰਨੇ ਵੀ ਤੁਹਾਡੀ ਟਰਾਂਸਫਾਰਮਰ ਦੀ ਜਿੰਨੀਆਂ ਵੀ ਇੱਥੇ ਰਿਕੁਆਇਰਮੈਂਟ ਹੈ, ਉਹ ਸਾਰੀ ਤੁਹਾਡੀ ਕੱਲ੍ਹ ਸ਼ਾਮ ਤੱਕ ਪੂਰੀ ਕਰ ਦਿੱਤੀ ਜਾਊਗੀ। ਕਮੇਟੀ ਦੇ ਨਾਲ ਗੱਲ ਹੋ ਗਈ, ਜਿਹੜੀ ਤੁਹਾਡੀ ਪਾਣੀ ਦੀ ਸਮੱਸਿਆ ਹੈ ਉਹ ਹੱਲ ਹੋ ਜਾਏਗੀ ਪੂਰੀ। ਮੱਛਰਾਂ ਦੇ ਲਈ ਡੀਫੋਗਿੰਗ ਦੀ ਜਿਹੜੀਆਂ ਮਸ਼ੀਨਾਂ ਨੇ, ਉਹ ਇੱਥੇ ਦੋ ਵਾਰ ਆਉਣਗੀਆਂ। ਹੋਰ ਕਿਸੇ ਵੀ ਤਰ੍ਹਾਂ ਦੀ ਪ੍ਰਸ਼ਾਸਨ ਵੱਲੋਂ ਜੇ ਤੁਹਾਨੂੰ ਕੋਈ ਸਹਿਯੋਗ ਦੀ ਲੋੜ ਹੈ ਤਾਂ ਪ੍ਰਸ਼ਾਸਨ ਹਮੇਸ਼ਾ ਤੁਹਾਡੇ ਨਾਲ ਹੈ। ਤੇ ਮੈਂ ਤੁਹਾਡਾ ਵੀ ਬੜਾ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਪਣੀਆਂ ਮੰਗਾਂ ਰੱਖੀਆਂ। ਤੁਹਾਡੀ ਜਥੇਬੰਦੀ ਬਹੁਤ ਸੁਲਝੀ ਹੋਈ ਹੈ, ਬਹੁਤ ਇਹਨਾਂ ਨੇ ਪਿਆਰ ਨਾਲ ਸਾਡੀ ਗੱਲ ਸੁਣੀ। ਪ੍ਰਸ਼ਾਸਨ ਦੀਆਂ ਵੀ ਕੁਝ ਮਜਬੂਰੀਆਂ ਨੇ, ਉਹ ਇਹਨਾਂ ਨੇ ਸਮਝੀਆਂ। ਇਹਨਾਂ ਦੇ ਸਹਿਯੋਗ ਲਈ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ। Thank you.